ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ, ਬਹੁਤ-ਬਹੁਤ ਸਵਾਗਤ ਹੈ ਸਾਡੇ YouTube channel Mr and Mrs Gill ਦੇ ਵਿੱਚ। ਉਮੀਦ ਕਰਦੇ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਚਲੋ ਜੀ, ਸ਼ੁਰੂਆਤ ਕਰਦੇ ਹਾਂ ਨਵੇਂ ਦਿਨ ਦੀ, ਨਵੇਂ ਬਲੌਗ ਦੀ। ਟਾਈਮ ਹੋ ਚੁੱਕਿਆ 9:15 ਦਾ ਤੇ ਮੈਂ ਹੋ ਗਈ ਹਾਂ ਰੈਡੀ। ਹੁਣ ਮੈਂ ਜਾਣ ਲੱਗੀ ਸੀ ਨੀਚੇ ਤੇ ਅੱਜ ਜਲਦੀ ਆਪਾਂ ਤਿਆਰ ਤਾਂ ਹੋ ਗਏ ਕਿਉਂਕਿ ਬੱਚੇ ਗਏ ਨੇ ਸਕੂਲ ਤੇ ਹੁਣ ਥੋੜਾ ਜਿਹਾ ਜਿਹੜਾ ਹੈਗਾ ਰੂਟੀਨ ਆਪਣਾ ਉਹ ਸੈੱਟ ਹੋ ਜਾਊਗਾ। ਸੋ ਚੱਲਦੇ ਹਾਂ ਨੀਚੇ। ਫਿਲਹਾਲ ਤਾਂ ਮੈਂ ਸ਼ਾਪ ਦੇ ਵਿੱਚ ਹੀ ਕਾਫੀ ਸਾਰੇ ਕੰਮ ਕਰਵਾਉਣੇ ਨੇ ਇੰਦਰਜੀਤ ਦੇ ਨਾਲ, ਕਿਉਂਕਿ ਅੱਜ ਇੱਕ ਮੁੰਡਾ ਛੁੱਟੀ ਤੇ ਆ। ਔਰ ਉਸ ਤੋਂ ਬਾਅਦ ਮੈਂ ਬੱਚਿਆਂ ਦੇ ਜਾਣਾ ਸਕੂਲ, ਬੱਚਿਆਂ ਦੀ ਫੀਸ ਪੇ ਕਰਨ ਦੇ ਲਈ, ਤੇ ਬਾਕੀ ਦੇਖਦੇ ਹਾਂ ਹੋਰ ਵੀ ਛੋਟੇ-ਮੋਟੇ ਕੰਮ ਹੈਗੇ ਨੇ। ਸੋ ਚਲੋ ਚੱਲਦੇ ਹਾਂ ਨੀਚੇ। ਵੀ ਆਪਾਂ ਪਹੁੰਚ ਗਏ ਸਕੂਲ। ਠੰਡ ਬਹੁਤ ਆ ਯਾਰ, ਹੈਂ?
ਤੇਰੇ ਨਹੀਂ।
ਹੱਥ ਸੁੰਨ ਹੋ ਗਏ ਮੇਰੇ।
ਯਾਰ ਹੁਣ ਤੂੰ ਮਿਸਤਰੀ ਕਹਿੰਦਾ ਫਰਾਈ ਉਹਦੀ ਗੱਲ ਕਰਾ ਦੇ, ਸਮਝਾ ਦੂਗਾ।
ਅੱਗ ਬਿਨਾ ਕਾਹਦੇ ਜੋਗੇ। ਭਾਈ ਦੋ ਉਹਨੂੰ ਆਰਡਰ, ਚਾਰ ਸਮੋਸੇ ਲਿਖ, ਚਾਰ ਸਮੋਸੇ।
ਚਾਰ ਸਮੋਸੇ ਸਮੋਸੇ ਨਹੀਂ ਹੁੰਦੇ ਉੱਧਰ।
ਇਹ ਤੋਂ ਲੈ ਲਈ ਵਿੱਕੀ ਤੋਂ, ਗਿੱਲ ਸਵੀਟ ਸ਼ਾਪ ਤੋਂ।
ਚੱਲ ਕੀ ਇਹਦੇ ਤਾਂ ਹੁੰਦੇ ਨੇ। ਦੋ ਬਰਗਰ, ਚਾਰ ਸਮੋਸੇ, ਤਿੰਨ KFC,
ਸਮੋਸੇ ਸੜ ਜੂਗਾ ਤੇਰਾ ਦੋ ਸਮੋਸੇ।
ਚਾਰ ਲਿਆਈ ਤੂੰ ਆਪਦੇ ਕੋਲ ਲਿਆ ਦੀ।
ਦੋ ਬਰਗਰ।
ਕਿਵੇਂ ਲਿਆ ਦੇ? ਚਾਰ ਸਮੋਸੇ,
ਤਿੰਨ ਕੇ ਚਾਰ ਸਮੋਸੇ, ਦੋ ਬਰਗਰ, ਤਿੰਨ KFC momos.
ਦੋ ਬਰਗਰ, ਤਿੰਨ KFC momos, ਠੀਕ ਆ। ਹੋਰ?
ਤੂੰ ਜਿਹੜਾ ਕੁਛ ਖਾਣਾ ਉਹ ਲਿਆਈ।
ਉਧਰ ਤੂੰ ਚੀਜ਼ ਚੱਜ ਦੀ ਖਾਓ ਤੇ 10 ਰੁਪਏ ਵਾਲੀ ਚੀਜ਼ ਤੇ ਹੋ ਗਈ 10 ਰੁਪਏ।
ਲਓ ਵੀ ਚੱਲ ਰਹੀ ਹੈ ਮੰਗਣੇ ਦੀ ਪਾਰਟੀ। ਇੱਧਰ ਸਮੋਸੇ ਮੰਗਾਏ ਸੀ
ਰੋਈ ਸਮੋਸੇ ਵਾਲੀ ਸੀ ਅੱਜ।
ਸਮੋਸਿਆਂ ਲਈ ਜੀ ਜੀ ਕਰਦਾ ਸੀ ਅੱਜ ਸਾਡਾ।
ਇਹਨਾਂ ਨੂੰ, ਉਧਰ ਵਧੀਆ ਲੱਗੇ ਸਮੋਸੇ, ਉਧਰ ਵਾਲੇ ਵਧੀਆ ਲੱਗੇ ਇਹਨਾਂ ਨੂੰ।
ਤੁਹਾਨੂੰ ਵਧੀਆ ਚੀਜ਼ ਖਵਾਈ। ਬੇਹੇ ਸੀਗੇ।
ਨਹੀਂ, ਬਹੁਤ ਟੇਸਟੀ ਸੀ।
ਨਹੀਂ।
ਬਰਗਰ ਅੰਦਰ ਚਲੇ ਗਏ ਜਿਨ੍ਹਾਂ ਨੇ ਬਰਗਰ ਮੰਗਾਏ ਸੀ, ਬਾਕੀ ਆਪਣਾ ਸਮਾਨ ਉਹ ਪਿਆ, ਦੇਖ ਸਕਦੇ ਹੋ।
ਹਾਂ, ਕਰੀਮ।
ਆਹ ਵਾਲਾ।
ਭਾਜੀ ਤਾਂ ਹਨੇਰਾ ਕਰੀ ਜਾਂਦੇ ਆ। ਕਰੀਮ।
ਆਏ ਹਾਏ ਇੰਦਰਜੀਤ, ਆ ਕੀ ਚੜਾਤਾ?
ਆ ਕੀ ਕਰਤਾ ਤੁਸੀਂ?
ਇਹ ਭੇਜ ਲਾਲੀ ਨੂੰ, ਜਾ ਲਾਲੀ ਵੀਰੇ।
ਟਾਈਮ 6 ਵੱਜ ਗਏ ਤੇ ਆਪਾਂ ਆ ਗਏ ਉੱਪਰ। ਹਾਂ, ਹੁਣ ਤਾਂ ਅੱਗ ਤੋਂ ਪਰੇ ਹੋ ਕੇ ਬੈਠੇ ਨਹੀਂ ਜਾਂਦਾ ਹੈਗਾ। ਸਾਰਾ ਦਿਨ ਅੱਗ ਹੀ ਸੇਕਦਿਆਂ ਨੇ ਕੱਢੀ ਅੱਜ ਵੀ, ਕਿਉਂਕਿ ਬਹੁਤ ਠੰਡ ਆ ਵਾਕਈ। ਇੱਕ ਵਾਰ ਬਾਰਿਸ਼ ਹੋ ਜਾਏਗੀ ਥੋੜੀ ਜਿਹੀ, ਫੇਰ ਮੌਸਮ ਸੈੱਟ ਹੋ ਸਕਦਾ, ਸੰਭਾਵਨਾ ਹੈਗੀ ਆ। ਔਰ ਬਿੰਦੀ ਕਿੱਧਰ ਨੂੰ ਜਾਂਦੀ ਹੈ ਮੇਰੀ? ਤੇ ਕਿਉਂਕਿ ਅੱਜ ਅੱਗ ਤੇ ਬੈਠੇ ਬੈਠੇ ਸਾਰਾ ਕੱਜਲ ਵਗੈਰਾ ਸਭ ਉਤਰ ਗਿਆ। ਹੁਣ ਬੱਚਿਆਂ ਨੂੰ
ਮੋਨੇ।
ਨਵਾਉਣੇ ਆ, ਇਹਨਾਂ ਨੂੰ ਡੋਬੀਏ। ਹੁਣ ਬੱਚਿਆਂ ਨੂੰ ਨਵਾ ਕੇ ਬਿਠਾ ਦਈਏ ਰਜਾਈ ਦੇ ਵਿੱਚ ਤੇ ਮੈਂ ਵੀ ਬੈਠਾ ਆਪਣਾ ਫ੍ਰੀ ਹੋ ਕੇ, ਕਿਉਂਕਿ ਅੱਜ ਮੈਂ ਫੀਸ ਭਰਨ ਗਈ ਸੀਗੀ ਤੇ ਉੱਥੋਂ ਵਾਪਸ ਆ ਕੇ ਜਸਵਿੰਦਰ ਨੂੰ ਵੀ ਫੀਵਰ ਹੋ ਗਿਆ ਔਰ ਮੈਂ ਵੀ ਬਹੁਤ ਢੂਹੀ ਦਰਦ ਕਰ ਰਹੀ ਹੈ ਮੇਰੀ ਵੀ, ਤਾਂ ਕਰਕੇ ਮੈਂ ਜਲਦੀ ਆ ਗਈ। ਚਲੋ ਮੈਂ ਕਿਹਾ ਫਟਾਫਟ ਮਿਲਦੇ ਆ ਫਿਰ ਸਾਰੇ ਕੰਮ ਕਰਕੇ। ਲਓ ਵੀ, ਡਿਨਰ ਕਰਕੇ ਆਪਾਂ ਹੋ ਗਏ ਫ੍ਰੀ ਤੇ ਹੁਣ ਹੋ ਗਿਆ ਮੂਵੀ ਟਾਈਮ। ਚਲੋ ਚਲੋ ਬਈ, ਬੈਠੋ ਬੈਠੋ ਬੈਠੋ, ਥੀਏਟਰ ਔਨ ਹੋਣ ਲੱਗਿਆ।
ਇੰਦਰਜੀਤ ਨੂੰ ਗਰਮੀ ਲੱਗਦੀ ਆ, ਕਹਿੰਦਾ ਗਰਮੀ ਬਹੁਤ ਜ਼ਿਆਦਾ, ਬਹੁਤ ਜ਼ਿਆਦਾ, ਹੁਣ ਕੀ ਕਰੀਏ ਭਾਈ।
ਪਾਪਾ ਨੇ ਦੇਖ ਗੁੱਡਾ ਲੱਗਿਆ ਹੋਇਆ ਵਾ।
ਹੈ।
ਤੁਹਾਡਾ ਫੋਨ ਜੇ ਪਾਈ।
ਆਹ ਕੰਮ ਬੰਦ ਕਰਤਾ ਜੀ।
The next day.
Good morning, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਸਾਡੇ YouTube channel Mr and Mrs Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਸ਼ੁਰੂਆਤ ਕਰਦੇ ਹਾਂ ਜੀ ਅੱਜ ਦੇ ਦਿਨ ਦੀ, ਅੱਜ ਦੇ ਬਲੌਗ ਦੀ। ਟਾਈਮ 9:30 ਦਾ ਹੋ ਚੁੱਕਿਆ। ਅੱਜ ਮੈਂ ਥੋੜਾ ਜਿਹਾ ਲੇਟ ਹੋ ਗਈ ਕਿਉਂਕਿ ਮਾਰਨਿੰਗ ਮਹਿਕ ਨੂੰ ਕੁਝ ਐਪਲੀਕੇਸ਼ਨਸ ਲਿਖ ਕੇ ਦੇਣੀਆਂ ਸੀ ਉਹਦੇ ਚੱਕਰ ਦੇ ਵਿੱਚ। ਸੋ ਮੈਂ ਹੋ ਗਈ ਹਾਂ ਰੈਡੀ, ਹੁਣ ਆਪਾਂ ਚੱਲਦੇ ਹਾਂ ਨੀਚੇ। ਤੇ ਇੰਦਰਜੀਤ ਅੱਜ ਗਏ ਹੋਏ ਨੇ ਮੋਗੇ ਸਾਈਡ, ਮਾਰਨਿੰਗ 6 ਵਜੇ ਚਲੇ ਗਏ ਸੀ I think ਉਹ ਤਾਂ, ਤੇ ਕਿਉਂਕਿ ਮੈਨੂੰ ਨਹੀਂ ਪਤਾ ਹੈਗਾ <laughs> ਕਿੰਨੇ ਵਜੇ ਗਏ, 6 ਵਜੇ ਦਾ ਟਾਈਮ ਸੀਗਾ ਮੇਬੀ। ਸੋ ਚਲੋ ਜੀ, ਮੈਂ ਹੋ ਗਿਆ ਰੈਡੀ ਤੇ ਹੁਣ ਆਪਾਂ ਚੱਲੀਏ ਨੀਚੇ। ਮੈਨੂੰ ਲੱਗੀ ਬਹੁਤ ਜ਼ਿਆਦਾ ਭੁੱਖ ਤੇ ਜਾ ਕੇ ਮੈਂ ਕਰਾਂ ਆਪਣਾ ਬ੍ਰੇਕਫਾਸਟ, ਉਸ ਤੋਂ ਬਾਅਦ ਦੇਖਦੇ ਹਾਂ ਕੰਮਕਾਰ ਕੀ ਕਰਨੇ ਨੇ। ਇੰਦਰਜੀਤ ਨੂੰ ਕਾਲ ਕਰਕੇ ਪੁੱਛਾਂਗੇ ਕੀ ਕੀ ਕੰਮ ਕਰਵਾਉਣ ਵਾਲੇ ਨੇ, ਫਿਰ ਉਹ ਦੱਸਣਗੇ, ਫਿਰ ਉਹ ਕਰਵਾਵਾਂਗੇ। ਸੋ ਚਲੋ ਚੱਲੀਏ। ਲੈ ਬਈ, ਅੱਜ ਤਾਂ ਆਪਾਂ ਧੁੱਪ ਸੇਕਦੇ ਆ।
ਬੀਬੀ ਨੇ ਫੋਨ ਤੋੜਵਾ
ਜਸਵਿੰਦਰ ਨੂੰ ਕਾਮੇ ਦਾ ਬੁਖਾਰ ਉਤਰ ਗਿਆ। ਹਾਏ ਹਾਏ, ਆਹ ਕੁੜੀ ਨੇ ਆਪਣਾ ਫੋਨ ਭੰਨ ਲਿਆ।
ਦੇਖ ਲੈ।
ਕਿੱਥੇ ਆ?
ਭਾਜੀ ਦੇ ਹੱਥ ਲਾਓ।
ਇੰਦਰਜੀਤ ਦੇ ਗਲ ਪਾ ਦੇ, ਕਿ ਤੇਰੀ ਵਜ੍ਹਾ ਨਾਲ ਮੈਂ ਫੋਨ ਭੰਨ ਲਿਆ।
ਭਾਜੀ ਨਵਾਂ ਫੋਨ ਲੈ ਕੇ ਦਾ ਫੋਨ ਟੁੱਟ ਗਿਆ, ਦੇ ਇੱਥੋਂ ਟੁੱਟ ਗਿਆ।
ਫੋਨ ਚੱਲਿਆ ਨਹੀਂ, ਵਗਾ ਕੇ ਏਟਾ ਮਾਰਿਆ। ਲੈ ਦੱਸ, ਹੁਣ ਇਹ ਤੋਂ ਵੀ ਜਾਂਦੀ ਲੱਗੀ ਹੈ ਖਰਚੇ 'ਚ ਖਰਚਾ।
ਨਹੀਂ, ਇਹ ਤਾਂ ਚੱਲਦਾ, ਇਹ ਤਾਂ ਚੱਲ।
ਲਓ ਵੀ, ਆਪਾਂ ਨੂੰ ਰਿਸੀਵ ਹੋਇਆ ਆਪਣਾ ਇੱਕ ਪਾਰਸਲ ਪਿਆਰਾ ਜਿਹਾ। ਆਪਾਂ ਇੱਕ ਚੀਜ਼ ਦੇ ਪਿੱਛੇ ਹੀ ਹੋ ਜਾਂਦੇ ਹੁੰਦੇ ਆ ਹਨਾ, ਜਿਹੜੀ ਇੱਕ ਚੀਜ਼ ਲੈ ਲਈ ਬਸ ਫਿਰ ਉਹਦੇ ਪਿੱਛੇ ਹੀ ਹੋ ਜਾਂਦੇ ਆ। ਇਹ ਆਪਾਂ ਮੰਗਾਈ ਹੈ।
ਭਾਬੀ 10 ਖੁੱਲੇ ਹੈਗੇ।
10 ਖੁੱਲੇ ਹੈਗੇ ਅੰਦਰੋਂ ਦੇ ਦੇ ਪਰਸ ਚ। ਇਹ ਹੈਗੇ ਨੇ, ਹਾਂ।
ਕਿਹੜੇ ਪਾਸੇ ਤੇ ਪਰਸ ਹੈਗਾ ਥੱਲੇ ਤੁਹਾਡਾ? ਕਿੱਥੇ ਆ? ਮੈਂ ਖੁੱਲਾ।
ਉਹਦੇ ਵਿੱਚ
ਇਹ ਕੀ ਹੈ ਭਾਬੀ?
ਜਿਹੜੇ ਉਹ ਮੰਗਾਏ ਸੀ ਨੇਲ ਤੇ ਲਾਉਣ ਵਾਲੇ ਸਟicker।
ਸਟicker। ਮੈਨੂੰ ਪਤਾ ਸੀਗਾ, ਮੈਂ ਜਾਣ ਕੇ ਨਹੀਂ ਬੋਲੀ।
ਹੁਣ ਮੇਰਾ ਸੂਟ ਫਾਈਨਲ ਹੋ ਜਾਵੇ, ਮੈਂ ਕਿਹੜਾ ਪਾਉਣਾ ਅਗਲੇ ਸੰਡੇ, ਫਿਰ ਉਹ ਤੇ ਲਾਵਾਂਗੇ।
ਆਪਾਂ ਲਾਵਾਂਗੇ।
ਆਨਲਾਈਨ ਕੰਮ ਚੱਲਦਾ।
ਚੱਲ ਮਾਰ।
ਇੱਟ ਇੱਟ ਰੱਖਦੇ ਆ, ਇੱਟ ਦੇ ਉੱਤੇ ਰੱਖ ਕੇ ਇੱਟ ਮਾਰ ਦਿੰਦੇ ਆ।
ਇਹਦੇ ਸਿਰ ਚ ਮਾਰ। ਨਹੀਂ,
ਕੈਚ ਕਰ ਲਈ, ਠੀਕ ਆ।
ਲੈ ਫੜੋ।
ਤੇਰੀ ਹਿੰਮਤ ਆ ਬਈ।
ਬੜਾ
ਲਾ।
ਖੇਡਾ ਖਡਾਉਣਾ।
ਲੈ ਫੜਾ ਫਿਰ।
ਸੱਟ ਪਰੇ ਆਲੂਆਂ ਚ। ਐ ਜੇ ਫੋਨ ਤੋਂ ਕੀ ਕਰਾਉਣਾ ਜਿਹੜੇ ਚੱਲੇ ਸੀ।
ਲਿਆ ਖਬਰਾਂ ਚੱਲ ਹੀ ਪਵੇ ਕੈਚ ਕਰਨ ਨਾ।
ਲਾ ਕਾਮਣੀਆਂ, ਇਹ ਤੁਸੀਂ ਏਟਾ ਸੱਟ ਲੈਣਾ, ਜਮਾਂ ਹੀ ਜਾਂਦਾ ਲੱਗਣਾ ਤੁਹਾਡਾ, ਪਹਿਲਾਂ ਹੀ ਭੰਨ ਲਿਆ।
ਬਸ ਰਹਿਣ ਦੇ।
ਚੱਲ ਪਿਆ।
ਲਓ ਜੀ, ਟਾਈਮ ਹੋ ਗਿਆ 6:45 ਦਾ ਤੇ ਮੈਂ ਆ ਗਈ ਹਾਂ ਉੱਪਰ। ਇੰਦਰਜੀਤ ਹਜੇ ਨੀਚੇ ਹੀ ਨੇ। ਤੇ ਚਲੋ ਹੁਣ ਮੈਂ ਤਿਆਰੀ ਕਰਾਂ ਬੱਚਿਆਂ ਦੀ ਮਾਰਨਿੰਗ ਸਕੂਲ ਦੀ, ਯੂਨੀਫਾਰਮ ਵਗੈਰਾ ਕੱਢ ਕੇ ਰੱਖੀਏ ਤੇ ਬਾਕੀ ਦੇ ਕੰਮ ਕਰੀਏ ਤੇ ਮਿਲਦੇ ਆ ਫਿਰ ਤੁਹਾਨੂੰ ਸਾਰੇ ਕੰਮ ਕਾਰ ਕਰਨ ਤੋਂ ਬਾਅਦ।
ਟਾਈਮ 9 ਵੱਜ ਗਏ ਤੇ ਮੈਂ ਹੁਣ ਫ੍ਰੀ ਹੋਈ ਹਾਂ, ਕਿਉਂਕਿ ਲਾਈਟ ਦੀ ਵਜ੍ਹਾ ਦੇ ਨਾਲ ਸਾਰਾ ਕੰਮ ਆ ਜਿਹੜਾ ਅਪਸੈਟ ਹੋ ਜਾਂਦਾ, ਲੇਟ ਹੋ ਜਾਂਦੀ ਆ। ਫਿਰ ਮੈਂ ਡੇਲੀ ਵਾਸ਼ਿੰਗ ਮਸ਼ੀਨ ਲਗਾਈ ਹੁੰਦੀ ਹੈ ਵਿਚਾਰੀ, ਫਿਰ ਜਦੋਂ ਲਾਈਟ ਆਉਂਦੀ ਉਹ ਚੱਲ ਪੈਂਦੀ ਹੈ ਆਪਣੇ ਆਪ, ਜਦੋਂ ਲਾਈਟ ਜਾਂਦੀ ਹੈ ਉਹ ਖੜ ਜਾਂਦੀ ਹੈ। ਤੇ ਬਟ ਇਹ ਇੰਨਾ ਕੁ ਹੈਗਾ ਉਹਦੇ ਵਿੱਚ, ਵਾਸ਼ਿੰਗ ਮਸ਼ੀਨ ਦੇ ਵਿੱਚ, ਕਿ ਮੈਨੂੰ ਦੁਬਾਰਾ ਨਹੀਂ ਔਨ ਕਰਨੀ ਪੈਂਦੀ, ਫਿਰ ਉਹ ਆਪਣੇ ਆਪ ਉਸੇ ਟਾਈਮਿੰਗ ਤੋਂ ਚੱਲ ਪੈਂਦੀ ਹੈ ਜਿੱਥੇ ਉਹ ਸਟਾਪ ਹੋਈ ਹੁੰਦੀ ਹੈ। ਔਰ ਫਾਈਨਲੀ ਜਦੋਂ ਲਾਈਟ ਟਿਕ ਜਾਂਦੀ ਹੈ, ਜਦ ਤੱਕ ਵਿਚਾਰੀ ਕੱਪੜੇ ਧੋ ਦਿੰਦੀ ਆ। ਸੋ ਉਹਦੀ ਵਜ੍ਹਾ ਕਰਕੇ ਆਪਾਂ ਹੁਣ ਫ੍ਰੀ ਹੋਏ ਆ 9 ਵਜੇ। ਸੋ ਅੱਜ ਦੇ ਦਿਨ ਦੇ ਵਿੱਚ ਆਪਾਂ ਕੁਝ ਜ਼ਿਆਦਾ ਖਾਸ ਤਾਂ ਕੀਤਾ ਨਹੀਂ ਹੈਗਾ। ਅੱਜ ਮੈਂ ਕਿਤੇ ਜਾ ਕੇ ਆਉਣਾ ਸੀ, ਬਸ ਉੱਥੇ ਜਾ ਕੇ ਆਈ। ਬਾਕੀ ਤਾਂ ਫਿਰ ਥੋੜੀ ਧੁੱਪ ਨਿਕਲ ਆਈ ਸੀ, ਧੁੱਪ ਹੀ ਸੇਕੀ ਆਪਾਂ ਨੇ। ਤੇ ਜਦ ਨੂੰ ਫਿਰ ਟਿਊਸ਼ਨ ਦਾ ਟਾਈਮ ਹੋ ਗਿਆ, ਟਿਊਸ਼ਨ ਕਲਾਸਿਸ ਲਗਾਈਆਂ। ਸੋ ਇਦਾਂ ਦਾ ਹੀ ਆਪਣਾ ਅੱਜ ਦਾ ਦਿਨ ਲੰਘ ਗਿਆ। ਸੋ ਚਲੋ ਜੀ, ਇਸ ਦੇ ਨਾਲ ਹੀ ਅੱਜ ਦੇ ਬਲੌਗ ਦੀ ਵੀ ਆਪਾਂ ਇੱਥੇ ਐਂਡਿੰਗ ਕਰੀਏ। ਸੋ ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਔਰ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਣਾ। Thank you, good night.